ਜਿਹੜਾ ਪਾਬੰਦੀ ਲਾਈ ਹੈ ਸਾਡੇ ਕੁਰਹਿਤਾਂ 'ਚ, ਉਹਦਾ ਸਿਰਫ ਤੰਬਾਕੂ ਦਾ ਹੀ ਹੈ। ਹੁਣ ਤਾਂ ਸਰਕਾਰ ਵੀ ਕਹਿੰਦੀ ਹੈ ਵੀ ਉਹ ਸਾਰੇ ਧਰਮ ਕਹਿੰਦੇ ਨੇ, ਪਹਿਲਾਂ ਦੇ ਕਹਿੰਦੇ ਨੇ ਸਾਰੇ ਧਰਮ। ਹੁਣ ਉਹਦਾ ਉਹੀ ਪਤਾ ਲੱਗ ਗਿਆ ਵੀ ਗੱਲ ਕੀ ਹੈ, ਕੈਂਸਰ ਪੈਦਾ ਹੁੰਦਾ। ਸਿਆਣਾ ਬੰਦਾ ਤਾਂ ਕੋਈ ਵਰਤਦਾ ਹੀ ਨਹੀਂ ਹੁਣ, ਜਿਹੜੇ ਵਰਤਦੇ ਨੇ ਉਹ ਵੀ ਛੱਡੀ ਜਾਂਦੇ ਨੇ। ਵੱਡੀ ਪਾਬੰਦੀ ਚਾਰੇ ਕੁਰਹਿਤਾਂ ਨੇ ਸਾਡੀਆਂ, ਉਹਦੇ ਤੰਬਾਕੂ ਹੈ। ਸ਼ਰਾਬ ਦੀ ਪਾਬੰਦੀ ਸਾਡੇ ਕੋਈ ਨਹੀਂ ਲਾਈ ਹੋਈ। ਸ਼ਰਾਬ ਇਹੋ ਜਿਹੇ ਦੇਸ਼ ਨੇ ਜਿੱਥੇ ਤੁਸੀਂ ਬਚ ਨਹੀਂ ਸਕਦੇ ਪੀਤੇ ਬਿਨਾਂ, ਇਹੋ ਜਿਹੇ ਵੀ ਦੇਸ਼ ਨੇ ਉੱਥੇ ਪਹਾੜ ਚਲੇ ਜਾ, ਮਰ ਜੂਗਾ ਆਦਮੀ ਰਾਤ ਨੂੰ, ਉਹ ਨਹੀਂ ਲਾ ਸਕਦੇ ਅਸੀਂ ਪਾਬੰਦੀ, ਉਹ ਤਾਂ ਬੰਦਾ ਮਰ ਜੂਗਾ ਰਾਤ ਨੂੰ। ਹੁਣ ਜਿੱਥੇ 14-15 ਡਿਗਰੀ ਥੱਲੇ ਚਲੇਗਾ ਟੈਂਪਰੇਚਰ ਜ਼ੀਰੋ ਤੋਂ, ਰਾਤ ਨੂੰ ਬੰਦਾ ਮਰ ਜੂਗਾ ਉੱਥੇ। ਸਾਡੇ ਫੌਜੀ ਨੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿੰਨਾ ਹੀ ਖਿਲਾਫ ਹੋਵੇ ਉਹਦਾ ਧਰਮ ਸ਼ਰਾਬ ਤੇ, ਜੇ ਨਾ ਪੀਊਗਾ ਮਰ ਜੂਗਾ ਉਹ ਤਾਂ। ਉੱਥੇ ਉਹਦੇ ਵਾਸਤੇ ਸ਼ਰਾਬ ਸ਼ਰਾਬ ਨਹੀਂ, ਦਵਾਈ ਹੈ, ਉਹ ਜੀਵਨ ਦਾਨ ਹੈ। ਦ੍ਰਿਸ਼ਟੀਕੋਣ ਬਦਲਿਆ, ਦ੍ਰਿਸ਼ਟੀਕੋਣ ਦੀ ਗੱਲ ਹੈ ਸਿਰਫ। ਅਸੀਂ ਜਿਹੜੀ ਚੀਜ਼ ਨੂੰ ਦੇਖਦੇ ਹਾਂ ਉਹਦਾ ਦ੍ਰਿਸ਼ਟੀਕੋਣ ਦੇਖਣਾ ਚਾਹੀਦਾ। ਪਾਣੀ ਨਾ ਪੀਓਗੇ ਮਰ ਜੂਗਾ ਆਦਮੀ। ਇਹ ਅਗਿਆਨਤਾ ਵਾਲਾ ਧਰਮ ਨਹੀਂ, ਧਰਮ ਦੇ ਵਿੱਚ ਗਿਆਨ ਦੀ ਲੋੜ ਹੈ ਹਰੇਕ ਧਰਮ 'ਚ। ਉੱਥੇ ਜੀਵਨ ਹੈ ਉਹਦਾ, ਸ਼ਰਾਬ ਦੇ ਵਿੱਚ ਬਹੁਤ ਥੋੜ੍ਹੀ ਹੈ ਉੱਥੇ, ਨਾ ਵੀ ਮਰ ਜੂਗਾ ਉਹ ਰਾਤ ਨੂੰ। ਕਿਉਂਕਿ ਤਰ੍ਹਾਂ ਜਗ੍ਹਾ ਜਗ੍ਹਾ ਆਦਮੀ ਰਹਿੰਦੇ ਨੇ, ਹਰ ਜਗ੍ਹਾ ਦੇ ਜਿਹੜਾ ਧਰਮ ਇੰਟਰਨੈਸ਼ਨਲ ਹੈ ਉਹ ਹਰ ਜਗ੍ਹਾ ਰਹਿਣ ਵਾਲੇ ਆਦਮੀ ਵਾਸਤੇ ਹੈ। ਤੁਸੀਂ ਨਹੀਂ ਪਾਬੰਦੀ ਲਾ ਸਕਦੇ ਕਿਸੇ ਚੀਜ਼ ਤੇ। ਖਾਣ ਪੀਣ ਤੇ ਬਾਣੀ Gurbani ਨੇ ਪਾਬੰਦੀ ਲਾਈ ਵੀ ਹੈ ਨਹੀਂ। ਉਹਨਾਂ ਕਿਹਾ ਜਿਤ ਖਾਧਾ ਤਨ ਪੀੜੀਏ ਮਨ ਮੈਂ ਚੱਲੇ ਬਕਾਰ, ਬਸ ਇਹ ਪਾਬੰਦੀ ਹੈ। ਬਕਾਰ ਤਾਂ ਝੂਠ ਤੋਂ ਚੱਲਦੇ ਨੇ ਬਥੇਰੇ, ਉਹ ਛੱਡ ਦਿਓ। ਅਸਲ ਦੇ ਵਿੱਚ ਜਿਹੜੇ ਕਰਨ ਵਾਲੇ ਨੇ ਨਾ ਪ੍ਰਚਾਰ, ਇਹਨਾਂ ਨੇ ਵਕਾਰ ਛੱਡਣੇ ਤੇ ਹੋਰੇ ਪਾਸੇ ਗੱਲ ਰੌਲਾ ਪਾ ਲਿਆ। ਜਿਹੜੀ ਚੀਜ਼ ਤਾਂ ਛਡਾਉਂਦਾ ਵਾਰ ਸ਼ਰਾਬ ਦੀ ਕਿਤੇ ਗੱਲ ਨਹੀਂ ਆਈ, ਆਈ ਹੈ ਇੱਥੇ ਦਸਮ ਪਾਤਸ਼ਾਹ ਨੇ। ਕਾਮ ਹੈ, ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਦ્વੈਖ ਹੈ।
ਨਾ ਲੋਭ ਹੈ, ਨਾ ਮੋਹ ਹੈ, ਨਾ ਦਵੈਖ ਹੈ, ਨਾ ਭੇਖ, ਨਾ ਦੂਰ।
ਇਹ ਛੱਡਣੀਆਂ ਦੀਆਂ ਚੀਜ਼ਾਂ, ਇਹਨਾਂ ਦੀ ਗੱਲ ਨਹੀਂ ਕਰਦੇ, ਸ਼ਰਾਬ ਤੇ ਆ ਗਏ, ਨਸ਼ਿਆਂ ਤੇ ਆ ਗਏ। ਅਸਲ 'ਚ ਛੱਡਣੇ ਨਹੀਂ ਹੈ ਲੋਕਾਂ ਨੇ, ਇਧਰੋਂ ਹਿੱਟ ਕਰਕੇ ਹੋਰੇ ਪਾਸੇ ਗਏ ਘੁਮਾਤੀ, ਵੀ ਇਹਨਾਂ ਵੱਲ ਧਿਆਨ ਨਾ ਜਾਵੇ ਕਿਸੇ ਦਾ। ਤੁਸੀਂ ਜਿਹੜੇ ਉਹ ਚੀਜ਼ਾਂ ਨਹੀਂ ਖਾਂਦੇ ਨਸ਼ੇ, ਤੁਸੀਂ ਐ ਤਾਂ ਛੱਡੋ, ਜਾਂ ਉਹਨਾਂ ਦੇ ਉਹ ਛਡਾ ਲਓ, ਤੁਸੀਂ ਐ ਛੱਡੋ। ਤੁਸੀਂ ਤਾਂ ਸ਼ਰਾਬ ਨਸ਼ੇ ਕਰਦੇ ਨਹੀਂ, ਤੁਸੀਂ ਕੀ ਕਰਦੇ ਹੋ ਹੁਣ? ਸਿਰਫ ਨਸ਼ੇ ਛੱਡਣੇ ਹੀ Sikhi ਨਹੀਂ ਹੈ ਕੀ ਨਸ਼ੇ ਛੱਡ ਦੇਣੇ ਹੀ Sikhi ਹੈ? ਸਵਾਲ ਇਹ ਹੈ ਹੁਣ ਕਿ ਮੈਂ ਨਸ਼ੇ ਛੱਡ ਦੇਣੇ, ਕਿਰਪਾਨ ਪਾ ਲੈਣੀ, ਕੇਸ ਰੱਖ ਲੈਣੇ, ਬਾਣੀ ਪੜ੍ਹ ਲੈਣੀ, ਇਹੀ Sikhi ਹੈ? ਇਹ Sikhi ਇੱਥੇ ਹੀ ਬਸ ਨਹੀਂ, ਇੱਥੋਂ ਤਾਂ ਸਟਾਰਟ ਹੁੰਦੀ ਹੈ। ਜੋ ਇੱਥੋਂ ਤਾਂ ਸਟਾਰਟ ਹੁੰਦੀ ਹੈ। ਟਾਰਗੇਟ ਕੀ ਹੈ? ਟਾਰਗੇਟ ਕੱਲ ਆਇਆ ਹੀ ਸੀ। ਐਸਾ ਜਿਹੜਾ ਪਰਮੇਸ਼ਰ, ਉਹਦੀ ਪ੍ਰਾਪਤੀ ਕਿਵੇਂ ਹੋਵੇ, ਜਿਹਦਾ ਨਕਸ਼ਾ ਦੱਸ ਰਹੇ ਨੇ, ਨਾ ਕ੍ਰੋਧ ਹੈ ਨਾ ਕਾਮ ਹੈ, ਉਹਦੀ ਪ੍ਰਾਪਤੀ ਕਿਵੇਂ ਹੋਵੇ? ਤੇ ਟਾਰਗੇਟ ਸੀ, ਪ੍ਰਾਪਤੀ ਤੁਸੀਂ ਛੱਡੀ ਬੈਠੇ ਹੋ।
ਆਦਿ ਦੇਵ ਕੋ ਸੋ ਕੈਸ ਪਾਈਐ।
ਆਦਿ ਦੇਵ ਹੈ ਜਿਹੜਾ, ਸੋ ਕੈਸੇ ਪਾਈਏ ਉਹਨੂੰ? ਜਿਹੜਾ ਐਸਾ ਆਦਿ ਦੇਵ ਹੈ, ਉਹਦੀ ਪ੍ਰਾਪਤੀ ਕਿਵੇਂ ਹੋਵੇ? ਕੱਲ ਤਾਂ ਜੋ ਆਇਆ ਸੀ, ਉਧਰ ਨੂੰ ਕਿਉਂ ਨਹੀਂ, ਗਾਹਾਂ ਨੂੰ ਕਿਉਂ ਨਹੀਂ ਤੁਰੇ? ਨਸ਼ਿਆਂ ਵੱਲ ਨੂੰ ਕਿਉਂ ਉਂਗਲੀ ਕਰਨ ਲੱਗ ਗਏ ਕਿ ਸਾਡੇ ਵੱਲ ਨੂੰ ਕੋਈ ਉਂਗਲੀ ਨਾ ਕਰ ਦੇਵੇ? ਆਪਣਾ ਕੰਮ ਛੱਡ ਦਿੱਤਾ ਨਾ ਉਹਨਾਂ ਨੇ। ਤੁਸੀਂ ਜਿਹਨੇ ਆਪਣਾ ਕੰਮ ਛੱਡਿਆ ਹੈ, ਦੂਏ ਵੱਲ ਉਂਗਲੀ ਕਿਵੇਂ ਕਰ ਸਕਦਾ? ਉਹ ਵੀ ਛੱਡ ਦੇਣਗੇ ਜੇ ਨਸ਼ੇ, ਚੱਲ ਛੱਡ ਵੀ ਦੇਣ, ਫੇਰ ਕੀ ਕਰਨਗੇ ਉਹਨਾਂ ਨੂੰ? ਤੁਹਾਨੂੰ ਫੇਰ ਪੁੱਛੋਗੇ, ਹੁਣ ਕੀ ਕਰੀਏ ਭਾਈ, ਹੁਣ ਕੀ ਕਰੀਏ?